ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਜੀ ਗੁਰੂ ਨਾਨਕ ਐਗਰੀ ਰਿਪੇਅਰਿੰਗ ਵਰਕਸ jhaloor ਤੇ। ਸਪਰੇਅ ਪੰਪ ਤਿਆਰ ਕੀਤਾ ਜੀ ਮਿਸਤਰੀਆਂ ਨੇ, ਦੇਖੋ ਬਹੁਤ ਵਧੀਆ ਕੁਆਲਿਟੀ ਹੈ, ਬਹੁਤ ਵਧੀਆ ਕੰਮ ਕਰ ਰਿਹਾ ਹੈਗਾ, ਚੈੱਕ ਕੀਤਾ ਜਾ ਰਿਹਾ। ਜੇ ਕਿਸੇ ਵੀ ਵੀਰ ਨੂੰ ਸਪਰੇਅ ਪੰਪ ਦੀ ਲੋੜ ਹੋਵੇ, ਵੱਡੇ ਦੀ, ਛੋਟੇ ਦੀ, ਪੰਜ ਸੌ ਲੀਟਰ ਵਾਲਾ, ਸਾਢੇ ਸੱਤ ਸੌ, ਹਜ਼ਾਰ ਵਾਲਾ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਨੰਬਰ ਸਕਰੀਨ ਤੇ ਚੱਲ ਰਹੇ ਨੇ। ਕੁਆਲਿਟੀ ਦੇਖੋ, ਕੰਮ ਦੇਖੋ, ਕੰਮ ਦੀ ਸਫਾਈ ਦੇਖੋ, ਬਹੁਤ ਵਧੀਆ ਕੰਮ ਹੈ ਜੀ। ਗੁਰੂ ਨਾਨਕ ਐਗਰੀ ਰਿਪੇਅਰਿੰਗ ਵਰਕਸ jhaloor, ਨੇੜੇ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ, ਪਿੰਡ jhaloor ਹੈ ਜੀ। ਮੋਬਾਈਲ ਨੰਬਰ ਨੋਟ ਕਰੋ ਜੀ, ਅਠਾਨਵੇਂ ਸੱਤ ਪਚਾਸੀ ਗਿਆਰਾਂ ਛੇ ਬਹੱਤਰ, ਬਾਨਵੇਂ ਇੱਕ ਸਤੱਤਰ ਉਨਤਾਲੀ ਜ਼ੀਰੋ ਚੌਵੀ, ਬਾਨਵੇਂ ਪੰਜ ਸੌ ਪੈਂਹਠ ਪਚੱਤਰ ਅੱਠ ਸੌ ਛੱਤੀ। ਗੰਨ ਦਾ ਪ੍ਰੈਸ਼ਰ ਦੇਖੋ ਜੀ, ਪੰਪ ਚੱਲਣ ਲੱਗ ਰਿਹਾ, ਚੈੱਕ ਕੀਤਾ ਜਾ ਰਿਹਾ ਜੀ। ਵਿਕਟਰ ਦਾ ਪੰਪ ਲੱਗਿਆ, ਧੂੜਾਂ ਦੇਖੋ ਜੀ ਉਠਾਉਂਦਾ ਪੰਪ, ਬਹਿ ਜਾ ਬਹਿ ਜਾ ਕਰਾ ਛੱਡਣੀ ਹੈ। ਬਹੁਤ ਵਧੀਆ ਕੰਮ ਹੈ ਜੀ, ਬਹੁਤ ਵਧੀਆ ਕੁਆਲਿਟੀ ਹੈ। ਤੇ ਜੇ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਜੀ। ਆਹ ਸਾਡੇ ਪੇਂਟਰ ਬੈਠੇ ਨੇ ਜੀ, ਇੱਕ ਉਹ ਤਿਆਰ ਹੋਣ ਲੱਗ ਰਿਹਾ ਜੀ, ਤੀਜਾ ਹੈ ਜੀ। ਬਹੁਤ ਵਧੀਆ ਕੰਮ ਹੈ ਜੀ। ਬਾਕੀ ਟਰਾਲੀ ਬਣ ਰਹੀ ਹੈ। ਖੇਤੀਬਾੜੀ ਵਾਲਾ ਕੋਈ ਵੀ ਸੰਦ ਤਿਆਰ ਕਰਾ ਸਕਦੇ ਹੋ on order. Guru Nanak agri repairing works jhaloor, ਨੇੜੇ ਲਹਿਰਾ ਗਾਗਾ ਜੀ। ਮੋਬਾਈਲ ਨੰਬਰ ਅਠਾਨਵੇਂ ਸੱਤ ਪਚਾਸੀ ਗਿਆਰਾਂ ਛੇ ਬਹੱਤਰ। ਧੰਨਵਾਦ ਜੀ।